ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਫਸਲ ਵਧੀਆ, ਬੰਪਰ ਫਸਲ ਹੁੰਦੀ ਹੈ ਉਹਦੇ ਨਾਲ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ 5 ਸਾਲਾਂ ਦੌਰਾਨ 30% ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ।
ਸਾਨੂੰ 15-16 ਸਾਲ ਤੋਂ ਪਾਣੀ ਇੱਥੇ ਨਹੀਂ ਸੀ ਆ ਰਿਹਾ ਤੇ ਹੁਣ ਜਿਹੜਾ ਕਿ ਪਾਣੀ ਬਹੁਤ ਆ ਰਿਹਾ, ਬੰਬੀਆਂ ਸਾਡੀਆਂ ਬੰਦ ਰਹਿੰਦੀਆਂ ਨੇ।
ਜੋ ਨਹਿਰ ਪੁਰਾਣਾ ਛਾਂਗਾ ਰਜਬਾਹਾ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਢੱਠੇ ਪਏ ਸੀ। ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਪੂਰੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇਹ ਵੀ ਵਾਅਦਾ ਪੂਰਾ ਹੋ ਗਿਆ ਹੈ ਜੀ।
ਪੰਜਾਬ ਦਾ ਪਾਣੀ ਹੀ ਪੰਜਾਬ ਦੀ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਅੱਜ ਪਟਿਆਲਾ ਦੇ ਵਿੱਚ ਇੱਕ ਪ੍ਰਿੰਸ ਨਾਮ ਦੇ ਨੌਜਵਾਨ ਦੀ ਤਰਫ ਤੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਆਪਣੇ ਜਨਮ ਦਿਨ ਦੇ ਮੌਕੇ ਤੇ ਉਸ ਨੌਜਵਾਨ ਦੀ ਤਰਫ ਤੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਪਟਿਆਲਾ ਦੇ ਫੁਵਾਰਾ ਚੌਂਕ ਵਿਖੇ ਹਰੇ ਭਰੇ ਜਿਹੜੇ ਪੇੜ ਪੌਦੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਲੋਕ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ ਅਤੇ ਬੂਟੇ ਅਤੇ ਚਿੜੀਆਂ ਦੇ ਘੋਂਸਲੇ ਜਿਹੜੇ ਨੇ ਉਹ ਘਰ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਨੌਜਵਾਨ ਦੀ ਤਰਫ ਤੋਂ ਇੱਕ ਵਧੀਆ ਸੁਨੇਹਾ ਦਿੱਤਾ ਗਿਆ ਹੈ ਕਿ ਆਪਣੇ ਜਨਮ ਦਿਨ ਦੇ ਉੱਪਰ ਪੈਸਾ ਨਾ ਖਰਚੋ, ਤੁਸੀਂ ਪੈਸਾ ਬਰਬਾਦ ਨਾ ਕਰੋ, ਬਲਕਿ ਇਨਵਾਇਰਮੈਂਟ ਕਰੋ। ਤਾਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਇਹ ਸਰ ਨਜ਼ਰ ਆ ਰਹੇ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਕਿ ਇਹ ਜਿਹੜਾ ਨੌਜਵਾਨ ਨੇ ਉਪਰਾਲਾ ਕੀਤਾ ਆਪਣੇ ਜਨਮ ਦਿਨ ਦੇ ਮੌਕੇ ਤੇ ਪੈਸਾ ਬਰਬਾਦ ਨਾ ਕਰਕੇ, ਹਨਾ, ਇਹ ਐਡਾ ਵੱਡਾ ਇਨੀਸ਼ੀਏਟਿਵ ਲਿੱਤਾ ਹੈ ਕਿ ਅੱਜ ਸਮਾਜ ਦੇ ਵਿੱਚ ਇਸ ਦੀ ਬੜੀ ਜ਼ਰੂਰਤ ਹੈ?
ਬਿਲਕੁਲ ਜੀ, ਬਹੁਤ ਜ਼ਰੂਰਤ ਹੈ। ਮੈਂ ਉਸ ਨੌਜਵਾਨ ਨੂੰ ਪਹਿਲਾਂ ਤਾਂ ਉਹਦੇ ਜਨਮ ਦਿਨ ਤੇ ਹੈਪੀ Birthday ਕਹਿਣਾ ਚਾਹੁੰਦਾ ਤੇ ਉਸ ਦੀ ਸੋਚ ਨੂੰ ਸਲਾਮ ਕਰਦਾ ਕਿ ਉਹਨੇ ਆਪਣਾ ਪੈਸਾ ਪਾਰਟੀਆਂ ਦੇ ਉੱਤੇ ਜਾਂ ਕਰੀਮ ਵਾਲੇ ਕੇਕਾਂ ਦੇ ਉੱਤੇ ਵੇਸਟ ਕਰਨ ਦੀ ਬਜਾਏ ਇਹ ਬਹੁਤ ਵੱਡਾ ਸਮਾਜਿਕ ਉਪਰਾਲਾ ਕੀਤਾ। ਇਹਦੇ ਨਾਲ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਵੀ ਹੈ ਤੇ ਆਪਣਾ ਜਿਹੜਾ ਵਾਤਾਵਰਨ ਆ ਸਾਫ਼ ਸੁਥਰਾ ਵੀ ਹੋਊ। ਪਰ ਮੇਰੀ ਇੱਕ ਇੱਥੇ ਬਹੁਤ ਸਾਰੇ ਲੋਕਾਂ ਨੂੰ ਅਪੀਲ ਵੀ ਹੈ ਵੀ ਓਨੇ ਹੀ ਬੂਟੇ ਲਿਓ ਜਿੰਨੇ ਤੁਹਾਡੇ ਘਰੇ ਲਗਾਉਣ ਦੀ ਜਗ੍ਹਾ ਹੈ, ਵੇਸਟ ਨਹੀਂ ਹੋਣੇ ਚਾਹੀਦੇ। ਜਿਸ ਤਰ੍ਹਾਂ ਮੈਂ ਹੁਣ ਤਿੰਨ ਲਏ ਨੇ ਤਾਂ ਤਿੰਨਾਂ ਨੇ ਮੇਰੇ ਪਾਸ ਤਿੰਨ ਗਮਲੇ ਖਾਲੀ ਸੀ, ਤਾਂ ਮੈਂ ਤਿੰਨਾਂ 'ਚ ਲਗਾਵਾਂਗਾ ਤੇ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਪਾਲਾਂਗਾ। ਤੇ ਖਾਸ ਤੌਰ ਤੇ ਫਿਰ ਇੱਕ ਵਾਰ ਦੁਬਾਰਾ ਉਸ ਜੋ ਆਪਣਾ ਬੱਚਾ ਉਹਨੂੰ ਵਧਾਈਆਂ ਬਹੁਤ ਬਹੁਤ ਜਨਮ ਦਿਨ ਦੀਆਂ, ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ ਧੰਨਵਾਦ।
ਸਰ, ਅੱਜ ਕਿਹੜੇ ਕਿਹੜੇ ਤੁਸੀਂ ਬੂਟੇ ਲੈ ਕੇ ਜਾ ਰਹੇ ਹੋ, ਕਿਹੜੇ ਕਿਹੜੇ ਲਿੱਤੇ ਨੇ ਅੱਜ?
ਮੈਂ ਤਿੰਨ ਲਏ ਨੇ ਜੀ, ਇੱਕ ਬੋਟਲ ਬਰੱਸ਼ ਦਾ, ਇੱਕ ਕੜੀ ਪੱਤਾ ਤੇ ਇੱਕ ਟੱਚ ਮੀ ਨਾਟ ਦਾ ਜੀ। ਇਹ ਤਿੰਨੇ ਸਪੈਸ਼ਲ ਬੂਟੇ ਨੇ। ਇਹਨਾਂ ਦੀ ਮੈਨੂੰ ਕਾਫੀ ਟਾਈਮ ਤੋਂ ਭਾਲ ਵੀ ਸੀ, ਚਲੋ ਅੱਜ ਬਾਈ ਚਾਂਸ ਮਿਲ ਗਏ ਤੇ ਬਹੁਤ ਹੀ ਵਧੀਆ ਲੱਗਿਆ। ਤੇ ਇਸ ਤਰ੍ਹਾਂ ਦੇ ਉਪਰਾਲੇ ਬਾਕੀਆਂ ਨੂੰ ਵੀ ਸੰਦੇਸ਼ ਦਿੰਦੇ ਆ ਕਿ ਹੋਰ ਵੀ ਜਿਹੜੇ ਆਪਣਾ ਜਨਮ ਦਿਨ ਮਨਾਉਂਦੇ ਨੇ ਤਾਂ ਇਸ ਤਰ੍ਹਾਂ ਹੀ ਮਨਾਇਆ ਜਾਵੇ, ਕੋਈ ਸਮਾਜਿਕ ਉਪਰਾਲਾ ਕਰਦੇ ਹੋਏ।
ਬਿਲਕੁਲ, ਅੱਜ ਡੀਐਸਪੀ ਭਵਾਨੀਗੜ੍ਹ ਜਿਹੜੇ ਰਾਹੁਲ ਕੌਸ਼ਲ, ਉਹ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਨੇ। ਤੁਸੀਂ ਇਹ ਤਸਵੀਰ ਦੇਖੋ ਕਿ ਲੋਕ ਜਿਹੜੇ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ ਅਤੇ ਹਰੇ ਭਰੇ ਪੇੜ ਪੌਦੇ ਜਿਹੜੇ ਨੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਅਤੇ ਨੌਜਵਾਨ ਤਰਫ ਤੋਂ ਇਹ ਸੁਨੇਹਾ ਦਿੱਤਾ ਗਿਆ ਹੈ ਕਿ ਭਾਈ ਆਪਣੇ ਆਲੇ ਦੁਆਲੇ ਤੁਸੀਂ ਪੇੜ ਪੌਦੇ ਲਗਾਓ ਅਤੇ ਇਸ ਸਮਾਜ ਨੂੰ ਜਿਹੜਾ ਪੂਰਾ ਹਰਾ ਭਰਾ ਰੱਖੋ। ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਇਹ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ, ਬੂਟੇ ਵੰਡ ਰਹੇ ਨੇ ਫ੍ਰੀ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਹਾਂ ਜੀ, ਠੀਕ ਲੱਗੇ ਸਾਨੂੰ ਤਾਂ ਜੀ।
ਵਧੀਆ ਲੱਗਿਆ?
ਹਾਂ ਜੀ ਹਾਂ।
ਕਿਹੜੇ ਕਿਹੜੇ ਬੂਟੇ ਲਿੱਤੇ ਤੁਸੀਂ ਅੱਜ?
ਬੂਟੇ ਅਸੀਂ ਤਾਂ ਜੀ ਦੋ ਅੰਬ ਦੇ ਲਏ ਆ, ਬਾਕੀ ਇਹ ਜਾਮਣ ਦਾ ਜੀ।
ਹਾਂ,
ਹਾਂ ਜੀ।
ਤੇ ਆਹ ਤਸਵੀਰ ਤੁਸੀਂ ਦੇਖੋ ਕਿ ਅੱਜ ਹਰ ਇੱਕ ਦੇ ਹੱਥ ਦੇ ਵਿੱਚ ਬੂਟੇ ਨਜ਼ਰ ਆ ਰਹੇ ਨੇ ਅਤੇ ਚਿੜੀਆਂ ਦੇ ਘੋਂਸਲੇ ਜਿਹੜੇ ਨੇ ਉਹ ਵੀ ਦਿੱਤੇ ਜਾ ਰਹੇ ਨੇ। ਬਈ ਕੀ ਕਹੋਗੇ, ਅੱਜ ਇਹ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਮੁਫਤ 'ਚ ਜਿਹੜੇ ਬੂਟੇ ਦੇ ਰਹੇ ਨੇ, ਲੰਗਰ ਲਗਾਇਆ, ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਵਧੀਆ ਲੱਗਦਾ ਜੀ ਸਾਨੂੰ। ਹਾਂ ਜੀ, ਅਸੀਂ ਆਪਾਂ ਆਪ ਹੋਸਪਿਟਲ ਚਲਾਉਣਾ ਜੀ। ਹਾਂ ਜੀ, ਵਧੀਆ ਲੱਗ ਰਿਹਾ, ਅਸੀਂ ਤਾਂ ਆਪ ਜਾ ਰਹੇ ਜੀ ਲੈ ਕੇ। ਧੰਨਵਾਦ ਜੀ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਜਿਹੜਾ ਇਹ ਨੌਜਵਾਨਾਂ ਦੀ ਤਰਫ ਤੋਂ ਉਪਰਾਲਾ ਕੀਤਾ ਗਿਆ ਹੈ। ਤਾਂ ਉਰੇ ਬਾਬਾ ਜੀ ਵੀ ਮੌਜੂਦ ਨੇ। ਬਾਬਾ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਅੱਜ ਨੌਜਵਾਨ ਦੀ ਤਰਫ ਤੋਂ ਆਪਣੇ ਜਨਮ ਦਿਨ ਮੌਕੇ ਤੇ ਹੈ ਨਾ ਇਹ ਪੈਸੇ ਨਾ ਬਰਬਾਦ ਕਰਕੇ ਇਹ ਇਨੀਸ਼ੀਏਟਿਵ ਲਿੱਤਾ ਗਿਆ ਕਿ ਇਹ ਬੂਟੇ ਵੰਡੇ ਜਾ ਰਹੇ ਨੇ?
ਇਹ ਸਾਡਾ ਛੋਟਾ ਭਾਈ ਹੈ ਪ੍ਰਿੰਸ ਸਿੱਧੂ, ਉਹਦਾ ਜਨਮ ਦਿਨ ਹੈ ਅੱਜ ਦੇ ਦਿਨ ਦਾ ਵੀ ਨਾ। ਜਿਹੜਾ ਪਲਾਂਟੇਸ਼ਨ ਆਪਾਂ ਵੰਡ ਰਹੇ ਹਾਂ, ਟਰੀ ਵੰਡ ਰਹੇ ਹਾਂ, ਇਹਦਾ ਵੀ ਇੱਕ ਨਾ ਸਾਡਾ ਬਹੁਤ ਇੱਕ ਇਹਦਾ ਸਿਸਟਮ ਹੈ। ਪ੍ਰਿੰਸ ਪਿਛਲੇ ਤੋਂ ਪਿਛਲੇ ਸਾਲ ਸਾਨੂੰ ਕਹਿੰਦਾ ਵੀ ਐਂ ਕਰਕੇ ਵੀ ਮੇਰਾ Birthday ਹੈ ਜੀ, ਆਪਾਂ ਪਾਰਟੀ ਕਰਨੀ ਚੰਡੀਗੜ੍ਹ। ਮੈਂ ਯਾਰ ਤੂੰ ਪੈਸੇ ਖਰਚ, ਕਹਿੰਦਾ ਬਾਈ ਲੱਗ ਜਾਂਦੇ ਨੇ। ਮੈਂ ਕਿਹਾ ਯਾਰ ਉੱਥੇ ਜਾ ਕੇ ਹੈਂ ਖਾ ਪੀ ਕੇ ਨੱਚਣ ਨਾਲੋਂ ਜੇ ਆਪਾਂ ਆਹ ਕੰਮ ਕਰੀਏ। ਉਸ ਬੰਦੇ ਨੇ ਦੇਖੋ ਭਰਾ ਦੇ ਨਾਤੇ ਇੰਨਾ ਵਧੀਆ ਕੰਮ ਮੰਨਿਆ। ਸਾਡੇ ਡੀਐਸਪੀ ਸਾਹਿਬ ਨੇ ਰਾਹੁਲ ਕੌਸ਼ਲ ਜੀ, ਸਭ ਤੋਂ ਪਹਿਲਾਂ ਉਹਨਾਂ ਨੇ ਸੁਝਾਅ ਦਿੱਤਾ ਸਾਨੂੰ ਵੀ ਪ੍ਰਿੰਸ ਪੁੱਤ ਐ ਨਹੀਂ ਵੀ ਆਪਾਂ ਬੂਟੇ ਵੰਡਣੇ ਆ। ਉਹ ਪਿਛਲੇ ਵਾਰ ਤੋਂ ਲੈ ਕੇ ਹੁਣ ਵੀ ਉਹੀ ਚੱਲਦਾ ਆ ਰਿਹਾ। ਪ੍ਰਿੰਸ ਆਪਣੇ ਜਨਮ ਦਿਨ 'ਤੇ ਟਰੀ ਪਲਾਂਟੇਸ਼ਨ ਜਿਹੜੇ ਹੈਗੇ ਆ ਉਹ ਡੋਨੇਟ ਕਰਦਾ ਹੈ ਨਾ, ਬਹੁਤ ਵਧੀਆ ਚੀਜ਼ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਪਰਮਾਤਮਾ ਸਾਡੇ ਛੋਟੇ ਭਾਈ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਇਸੇ ਤਰ੍ਹਾਂ ਰੁੱਖ ਪੰਛੀਆਂ ਦੇ ਘਰ ਵੰਡਣ ਦਾ ਆਸ਼ੀਰਵਾਦ ਦੇਵੇ।
ਬਿਲਕੁਲ, ਅੱਜ ਲੋੜ ਵੀ ਸੀਗੀ ਇਸ ਚੀਜ਼ ਦੀ ਹੈ ਨਾ ਕਿ ਸਮਾਜ ਨੂੰ ਲੋੜ ਵੀ ਸੀ, ਕਿਉਂਕਿ ਜਿਸ ਤਰ੍ਹਾਂ ਕਾਫੀ ਪ੍ਰਦੂਸ਼ਣ ਵੀ ਹੋ ਰਿਹਾ, ਇਸ ਦੀ ਲੋੜ ਵੀ ਸੀਗੀ ਆ ਸਮਾਜ ਨੂੰ।
ਜਿਸ ਹਿਸਾਬ ਨਾਲ ਆਪਣੇ ਪੰਜਾਬ 'ਚ ਪੋਲਿਊਸ਼ਨ ਵੱਧ ਰਿਹਾ, ਉਹਨੂੰ ਦੇਖਦੇ ਹੋਏ ਤਾਂ ਫਿਰ ਹਰੇਕ ਬੰਦੇ ਨੂੰ ਇੱਕ ਇੱਕ ਪੌਦਾ ਇਹੋ ਜਿਹਾ ਲਾਉਣਾ ਚਾਹੀਦਾ।
ਵੀ ਤਾਂ ਜੋ ਪੰਜਾਬ 'ਚ ਉਵੇਂ ਹੀ ਠੰਡੀਆਂ ਛਾਵਾਂ ਸੱਥਾਂ 'ਚ ਬੈਠਣਾ ਦੁਬਾਰਾ ਚੱਲ ਸਕੇ।
ਬਿਲਕੁਲ, ਅੱਜ ਸਮਾਜ ਨੂੰ ਲੋੜ ਵੀ ਹੈ ਇਸ ਦੀ। ਤਸਵੀਰ ਤੁਸੀਂ ਦੇਖੋਗੇ ਕਿ ਲੋਕਾਂ ਦਾ ਵੱਡਾ ਇਕੱਠ ਜਿਹੜਾ ਇਸ ਜਗ੍ਹਾ ਦੇ ਉੱਪਰ ਲੱਗਿਆ ਹੋਇਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਸਕਰੀਨ ਦੇ ਉੱਪਰ ਤਸਵੀਰ ਦੇਖ ਪਾ ਰਹੇ ਹੋ, ਸਾਡੇ ਨਾਲ ਪ੍ਰਿੰਸ ਮੌਜੂਦ ਹੈ, ਜਿਸ ਦੀ ਤਰਫ ਤੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹ ਵੱਡਾ ਉਪਰਾਲਾ ਕੀਤਾ ਗਿਆ ਤੇ ਅੱਜ ਪ੍ਰਿੰਸ ਦਾ ਜਨਮ ਦਿਨ ਵੀ ਹੈ। ਸਭ ਤੋਂ ਪਹਿਲਾਂ ਤਾਂ ਪ੍ਰਿੰਸ, ਤੁਹਾਨੂੰ ਮੁਬਾਰਕਾਂ ਜਨਮ ਦਿਨ ਦੀਆਂ। ਤੇ ਅੱਜ ਕਾਫੀ ਵੱਡਾ ਕਦਮ ਹੈ ਕਿਉਂਕਿ ਸਮਾਜ ਨੂੰ ਇਸ ਦੀ ਜ਼ਰੂਰਤ ਵੀ ਹੈ। ਜਿਸ ਤਰ੍ਹਾਂ ਰੁੱਖ ਘਟਦੇ ਜਾ ਰਹੇ ਨੇ ਹਨਾ, ਲੋਕਾਂ ਨੂੰ ਮੁਸ਼ਕਿਲਾਂ ਵੀ ਕਾਫੀ ਆਉਂਦੀਆਂ, ਬਿਮਾਰੀਆਂ ਵੀ ਬੜੀਆਂ ਫੈਲਦੀਆਂ ਨੇ, ਇਸ ਕਰਕੇ ਹਨਾ ਇਹ ਕਾਫੀ ਵੱਡਾ ਇਨੀਸ਼ੀਏਟਿਵ ਹੈ।
ਹਾਂ, ਤੁਸੀਂ ਜਿਵੇਂ ਜਾਣਦੇ ਹੋ ਸਰਹੰਦ ਰੋਡ 'ਤੇ ਆਪਣਾ ਰੋਡ ਚੌੜਾ ਹੋਇਆ ਹੈ ਨਾ ਜੀ, ਉੱਥੇ ਕਈ ਹਜ਼ਾਰ ਦੀ ਸੰਖਿਆ 'ਚ ਬੂਟੇ ਕੱਟੇ ਗਏ ਨੇ। ਜੇ ਆਪਾਂ ਲਾਵਾਂਗੇ ਨਹੀਂ, ਉਹਨਾਂ ਦੀ ਗਿਣਤੀ ਆਪਾਂ ਪੂਰੀ ਕਿਵੇਂ ਕਰਾਂਗੇ? ਅਤੇ ਆਪਾਂ ਨੂੰ ਇੱਕ ਵਾਤਾਵਰਨ, ਬਹੁਤ ਵਧੀਆ ਵਾਤਾਵਰਨ ਦੀ ਲੋੜ ਹੈ, ਠੀਕ ਹੈ ਜੀ। ਅਤੇ ਬਸ ਸਾਡੀ ਇਹੀ ਮੁਹਿੰਮ ਹੈ ਜੀ, ਆਪਣਾ ਵਾਤਾਵਰਨ ਸ਼ੁੱਧ ਹੋਵੇ ਅਤੇ ਹਰਿਆ ਭਰਿਆ ਹੋਵੇ ਜੀ। ਹਾਂਜੀ।
ਤੇ ਅੱਜ ਕਿਹੜੇ ਕਿਹੜੇ ਸਾਥੀਆਂ ਨੇ ਸਾਥ ਦਿੱਤਾ? ਦੂਸਰਾ ਕੈਂਪ ਹੈ ਨਾ।
ਸਾਥ ਤਾਂ ਆਪਾਂ ਨਾਂ ਲੈ ਨਹੀਂ ਸਕਦੇ, ਬਹੁਤ ਜ਼ਿਆਦਾ ਸਾਥੀ ਨੇ। ਸਭ ਤੋਂ ਮੇਨ ਨੇ ਆਪਣੇ ਰਾਹੁਲ ਕੌਸ਼ਲ ਡਿਪਟੀ ਜੀ, ਜਿਨ੍ਹਾਂ ਨੇ ਮਤਲਬ ਕਿ ਹਰ ਥਾਂ 'ਤੇ ਸਾਨੂੰ ਡਿੱਗਣ ਨਹੀਂ ਦਿੱਤਾ, ਸਾਨੂੰ ਟੁੱਟਣ ਨਹੀਂ ਦਿੱਤਾ, ਸਾਡੇ ਮੋਢੇ ਨਾਲ ਮੋਢਾ ਲਾ ਕੇ ਰੱਖਿਆ ਜੀ। ਹਾਂਜੀ।
ਤੇ ਬਿਲਕੁਲ ਉਰੇ ਕਾਫੀ ਲੋਕ ਪਹੁੰਚ ਰਹੇ ਨੇ, ਬੜਾ ਵੱਡਾ ਇਕੱਠ ਲੋਕਾਂ ਦਾ ਆ ਰਿਹਾ ਉਰੇ ਹਨਾ। ਹਰ ਕੋਈ ਦੇਖ ਰਿਹਾ ਕਿ ਇਹ ਕਿਹੜੇ ਨੌਜਵਾਨ ਨੇ ਜਿਹੜੇ ਵੰਡ ਰਹੇ ਨੇ ਹਨਾ। ਹਰ ਕੋਈ ਵਧਾਈ ਵੀ ਦਿੰਦਾ ਜਦੋਂ ਦੱਸਦੇ ਆ ਕਿ ਭਾਈ ਇੱਦਾਂ ਮੁੰਡੇ ਦਾ ਜਨਮ ਦਿਨ ਹੈ।
ਤੁਹਾਡੇ ਸਾਹਮਣੇ ਹੀ ਇਹ ਯੂਥ ਕੁਛ ਵੀ ਕਰ ਸਕਦਾ, ਨੌਜਵਾਨ ਕੁਛ ਵੀ ਕਰ ਸਕਦਾ, ਦੇਸ਼ ਨੂੰ ਬਦਲ ਵੀ ਸਕਦੇ ਨੇ। ਹੁਣ ਆਹ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਮੁਹਿੰਮ ਸ਼ੁਰੂ ਕਰੀ ਹੈ, ਤੁਹਾਡੇ ਸਾਹਮਣੇ ਹੀ ਹੈ ਵੀ ਬਹੁਤ ਜ਼ਿਆਦਾ ਇਹ ਚੀਜ਼ ਨੂੰ ਹੁੰਗਾਰਾ ਮਿਲ ਰਿਹਾ, ਹੁੰਗਾਰਾ ਬਹੁਤ ਜ਼ਿਆਦਾ ਮਿਲ ਰਿਹਾ ਚੀਜ਼ ਨੂੰ। ਹਾਂਜੀ।
ਜਦੋਂ ਕੌਸ਼ਲ ਸਾਹਿਬ ਨੇ ਹਨਾ ਤੁਸੀਂ ਫੋਨ ਕੀਤਾ ਉਹਨਾਂ ਨੂੰ, ਤਾਂ ਉਹਨਾਂ ਨੇ ਕੀ ਕੁਝ ਕਿਹਾ ਸੀਗਾ ਫਿਰ ਜਦੋਂ ਤੁਸੀਂ ਦੱਸਿਆ ਕਿ ਇੱਦਾਂ ਕਰਕੇ ਕੈਂਪ ਲਗਾਉਂਦੇ ਪਏ ਆਪਾਂ?
ਨਹੀਂ, ਸਟਾਰਟਿੰਗ ਹੀ ਉਹਨਾਂ ਤੋਂ ਹੋਈ ਪਈ ਹੈ। ਅਸੀਂ ਪਾਰਟੀ ਦਾ ਪਿਛਲੇ ਸਾਲ ਅਸੀਂ ਪਾਰਟੀ ਦਾ ਪ੍ਰੋਗਰਾਮ ਬਣਾ ਰਹੇ ਸੀ ਅਤੇ ਉਹਨਾਂ ਨੇ ਕਿਹਾ ਸੀ ਵੀ ਕੁਛ ਆਪਾਂ ਡਿਫਰੈਂਟ ਕਰਦੇ ਹਾਂ ਜਿਹਦੇ ਨਾਲ ਲੋਕਾਂ ਦੀ ਭਲਾਈ ਹੋ ਸਕੇ ਅਤੇ ਆਪਾਂ ਸੇਵਾ ਕਰ ਸਕੀਏ। ਇਹ ਉਹਨਾਂ ਨੇ ਹੀ ਸ਼ੁਰੂ ਕਰੀ ਹੋਈ ਮੁਹਿੰਮ ਹੈ ਇੱਕ ਤਾਂ।
ਅੱਜ ਦੇ ਸਮੇਂ 'ਚ ਦੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਪੈਸਾ ਵੇਸਟ ਕਰਦੇ ਨੇ ਹਨਾ, ਜਨਮ ਦਿਨ ਦੇ ਉੱਪਰ ਪਾਰਟੀਆਂ ਕਰਦੇ ਨੇ, ਕਲੱਬਾਂ 'ਚ ਜਾਂਦੇ ਨੇ। ਤੁਹਾਡਾ ਨਹੀਂ ਦਿਲ ਕਰਦਾ ਇਹ ਚੀਜ਼ਾਂ ਕਰਨ ਨੂੰ?
ਤੁਸੀਂ ਆਹ ਚੀਜ਼ ਦੇਖੋ, ਤੁਹਾਡਾ ਆਹ ਚੀਜ਼ ਨਾਲ ਜ਼ਿਆਦਾ ਦਿਲ ਵਧੀਆ ਕਿ ਆਪਣਾ ਕਲੱਬਾਂ 'ਚ ਜਾ ਕੇ ਵਧੀਆ? ਮੇਰੇ ਹਿਸਾਬ ਨਾਲ ਜਿਹੜੀ ਅਸੀਂ ਜੰਗ ਸ਼ੁਰੂ ਕਰੀ ਹੈ, ਮੇਰੇ ਹਿਸਾਬ ਨਾਲ ਅਸੀਂ 90% ਉਹ ਜੰਗ ਜਿੱਤ ਚੁੱਕੇ ਹਾਂ। ਲੋਕਾਂ ਦੇ ਚਿਹਰੇ ਦਾ ਨੂਰ ਦੱਸ ਰਿਹਾ ਅਤੇ ਉਹਨਾਂ ਦੀ ਖੁਸ਼ੀ ਦੱਸ ਰਹੀ ਹੈ ਵੀ ਅਸੀਂ ਕੁਛ ਵਧੀਆ ਕਰ ਰਹੇ ਹਾਂ ਸਮਾਜ 'ਚ।
ਬਿਲਕੁਲ, ਇਹ ਪ੍ਰਿੰਸ ਦਾ ਜਨਮ ਦਿਨ ਹੈ। ਪ੍ਰਿੰਸ, ਇੱਕ ਵਾਰੀ ਫਿਰ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਅੱਜ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ ਅਤੇ ਪੇੜ ਪੌਦੇ ਜਿਹੜਾ ਇੱਥੋਂ ਦੀ ਲੈ ਕੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਟਰਾਲੀ ਭਰੀ ਹੋਈ ਹੈ, ਤੁਸੀਂ ਦੇਖੋਗੇ ਕਿ ਇਹ ਟਰਾਲੀ ਭਰੀ ਹੋਈ ਹੈ, ਟਰਾਲੀ ਦੇ ਵਿੱਚ ਬੂਟੇ ਹੀ ਬੂਟੇ ਤੁਹਾਨੂੰ ਹਰੇ ਭਰੇ ਉਹ ਨਜ਼ਰ ਆਉਣਗੇ ਅਤੇ ਨੌਜਵਾਨ ਇੱਥੇ ਲੋਕਾਂ ਨੂੰ ਬੂਟੇ ਵੰਡ ਰਹੇ ਨੇ, ਉਹ ਤਸਵੀਰ ਤੁਹਾਨੂੰ ਨਜ਼ਰ ਆਵੇਗੀ। ਤਾਂ ਇਸ ਪਾਸੇ ਤੁਸੀਂ ਤਸਵੀਰ ਦੇਖੋਗੇ ਕਿ ਹੱਥਾਂ ਦੇ ਵਿੱਚ ਹਰ ਇੱਕ ਦੇ ਪੇੜ ਪੌਦੇ ਨੇ। ਤਾਂ ਇਹ ਤਸਵੀਰ ਕਾਫੀ ਖਾਸ ਹੈ ਕਿਉਂਕਿ ਅੱਜ ਪਟਿਆਲਾ 'ਚ ਇਹਨਾਂ ਨੌਜਵਾਨਾਂ ਨੇ ਜਿਹੜਾ ਵੱਡਾ ਇਨੀਸ਼ੀਏਟਿਵ ਲਿੱਤਾ ਤੇ ਵੱਡਾ ਕਦਮ ਚੁੱਕਿਆ। ਤਾਂ ਗੱਡੀਆਂ ਦੇ ਵਿੱਚ ਪੇੜ ਪੌਦੇ ਲਿਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ, ਹਰ ਇੱਕ ਦੇ ਹੱਥ ਦੇ ਵਿੱਚ ਬੂਟੇ ਹੀ ਬੂਟੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ, ਪਟਿਆਲਾ ਦੀ ਤਸਵੀਰ ਹੈ, ਜਿੱਥੇ ਇੱਕ ਨੌਜਵਾਨ ਨੇ ਆਪਣੇ ਜਨਮ ਦਿਨ ਮੌਕੇ ਇਹ ਵੱਡਾ ਕਦਮ ਜਿਹੜਾ ਹੈ ਉਹ ਚੁੱਕਿਆ।
ਇਸ ਵੇਲੇ ਸਾਡੇ ਨਾਲ ਸਿਧਾਣਾ ਬ੍ਰਦਰਸ ਤੋਂ ਬਾਈ ਜੀ ਹੋਣੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿਹੜਾ ਨੌਜਵਾਨਾਂ ਨੇ ਬੜਾ ਵੱਡਾ ਕਦਮ ਚੁੱਕਿਆ, ਸਮਾਜ ਨੂੰ ਜ਼ਰੂਰਤ ਵੀ ਸੀਗੀ ਇਸ ਦੀ, ਕਿਸ ਤਰ੍ਹਾਂ ਵੇਖਦੇ ਹੋ?
ਮੈਂ ਦੇਖਦਾ ਜੀ ਕਿ ਸਾਡੇ ਜਵਾਨ ਜੇਕਰ ਇਸ ਪਾਸੇ ਵੱਲ ਤੁਰ ਰਹੇ ਹੈ, ਜੇਕਰ ਉਹ ਨੇਚਰ ਨੂੰ, ਗਰੀਨਰੀ ਨੂੰ ਪਿਆਰ ਕਰਦੇ ਹੈ, ਤਾਂ ਸਾਡਾ ਆਉਣ ਵਾਲਾ ਭਵਿੱਖ ਵੀ ਬੜਾ ਹਰਿਆਲੀ ਭਰਿਆ ਹੋਣ ਵਾਲਾ ਹੈ ਅਤੇ ਮੈਂ ਇਸ ਚੀਜ਼ ਦੀ ਬੜੀ ਸ਼ਲਾਘਾ ਕਰਦਾ ਅਤੇ ਬਹੁਤ ਧੰਨਵਾਦ ਕਰਦਾ ਸਾਡੀ ਨਵੀਂ ਪਨੀਰੀ ਨੂੰ ਕਿ ਉਹ ਇਸ ਪਾਸੇ ਜਾ ਰਹੀ ਹੈ।
ਸਰ, ਅੱਜ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ, ਕਾਫੀ ਲੋਕ ਪਹੁੰਚ ਰਹੇ ਨੇ, ਹਨਾ, ਜਿਹੜੇ ਪੇੜ ਪੌਦੇ ਲੋਕੀ ਪੈਸੇ ਲੈ ਕੇ ਖਰੀਦਦੇ ਸੀਗੇ, ਹਨਾ, ਕਾਫੀ ਐਨੇ ਉਹ ਮਹਿੰਗੇ ਵੀ ਹੁੰਦੇ ਸੀਗੇ, ਹਨਾ, ਅੱਜ ਉਹ ਮੁਫਤ 'ਚ ਕੈਂਪ ਲਗਾਇਆ ਗਿਆ ਉਸਦਾ, ਹਨਾ।
ਹਾਂ, ਇਹ ਚੀਜ਼ ਤਾਂ ਹੈ ਹੀ ਹੈ ਜੀ। ਦੇਖੋ, ਕੋਈ ਵੀ ਇੱਥੋਂ ਪੇੜ ਫਰੀ ਲੈ ਕੇ ਜਾ ਸਕਦਾ ਹੈ, ਜਿਸ ਨੂੰ ਮਤਲਬ ਜਿਹੜਾ ਕੋਈ ਇੱਥੋਂ ਇੱਕ ਪੇੜ ਲੈ ਕੇ ਜਾਏਗਾ, ਉਹਨੂੰ ਸ਼ੌਂਕ ਉੱਠੇਗਾ ਤਾਂ ਚਾਰ ਪੇੜ ਉਹ ਖਰੀਦ ਕੇ ਵੀ ਲੈ ਕੇ ਆਏਗਾ। ਤਾਂ ਇਹ ਬੜਾ ਸ਼ਲਾਘਾਪੂਰਨ ਕਾਰਜ ਹੈ ਜੀ, ਬਹੁਤ ਤਾਰੀਫ ਕੀਤੀ ਜਾਏ।
ਇੱਕ ਦੇਖਣ ਨੂੰ ਮਿਲਦਾ ਸੀਗਾ ਲੋਕੀ, ਹਨਾ, ਮੁੰਡੇ ਖੁੰਡੇ ਅੱਜ ਕੱਲ੍ਹ ਸ਼ੋਸ਼ੇਬਾਜ਼ੀਆਂ ਦੇ ਚੱਕਰ 'ਚ ਪੈ ਕੇ, ਹਨਾ, ਪੈਸਾ ਬਰਬਾਦ ਕਰਦੇ ਸੀਗੇ, ਵੱਡੀਆਂ ਵੱਡੀਆਂ ਪਾਰਟੀਆਂ ਰੱਖਣੀਆਂ, ਉਹ 'ਤੇ ਸ਼ਰਾਬਾਂ ਚੱਲਣੀਆਂ, ਹਨਾ, ਲੇਕਿਨ ਇਹ ਨੌਜਵਾਨਾਂ ਨੇ ਆਪਣੀ ਸੋਚ ਬਦਲ ਕੇ, ਹਨਾ, ਇਹ ਉਪਰਾਲਾ ਕੀਤਾ। ਤੁਸੀਂ ਕੀ ਕਹੋਗੇ ਇਹਨਾਂ ਨੂੰ?
ਇਹ ਸੇਧ ਹੈ ਜੀ ਜਵਾਨ ਪੀੜ੍ਹੀ ਨੂੰ। ਜਿਹੜੇ ਬੱਚੇ ਇੱਧਰ ਉੱਧਰ ਜਾਂਦੇ ਹੈ, ਉਹ ਸਾਰੇ ਵੀ ਇਹਨਾਂ ਨੂੰ ਦੇਖ ਕੇ, ਇਹਨਾਂ ਤੋਂ ਇੰਸਪਾਇਰ ਹੋ ਕੇ ਉਹ ਵੀ ਇਹਨਾਂ ਕਦਮਾਂ ਵੱਲ ਵੱਧ ਸਕਦੇ ਹੈ, ਗਰੀਨਰੀ ਵੱਲ ਵੱਧ ਸਕਦੇ ਹੈ, ਚੰਗੇ ਕਾਰਜ ਕਰ ਸਕਦੇ ਹੈ।
ਇਸ ਵੇਲੇ ਸਾਡੇ ਨਾਲ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਹੋਣੀ ਮੌਜੂਦ ਨੇ। ਇਸ ਮੌਕੇ ਤੇ ਖਾਸ ਤੌਰ ਤੇ ਪਹੁੰਚੇ ਨੇ ਅਤੇ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਕਰ ਰਹੇ ਨੇ। ਕੌਸ਼ਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਪ੍ਰਿੰਸ ਨੇ ਜਿਹੜਾ ਉਪਰਾਲਾ ਕੀਤਾ ਹੈ ਨਾ, ਕਲੱਬਾਂ ਦੇ ਵਿੱਚ ਪੈਸਾ ਬਰਬਾਦ ਨਾ ਕਰਨ ਦੀ ਬਜਾਏ ਅੱਜ ਪੌਦੇ ਵੰਡੇ ਜਾ ਰਹੇ ਨੇ?
ਐਕਚੁਅਲੀ ਬਹੁਤ ਵਧੀਆ ਸੋਚ ਹੈ ਪ੍ਰਿੰਸ ਸਿੱਧੂ ਦੀ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਸ ਸਿੱਧੂ ਨੂੰ ਉਹਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਪ੍ਰਿੰਸ ਸਿੱਧੂ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਕਾਫੀ ਅੱਛੇ ਦੋਸਤ ਨੇ, ਇਹਨਾਂ ਦਾ ਇੱਕ ਗਰੁੱਪ ਹੈ। ਇਹਨਾਂ ਸਾਰਿਆਂ ਨੇ ਮਤਲਬ ਇੱਕ ਨਵੀਂ ਸੋਚ ਪੈਦਾ ਕਰਕੇ ਇਸ ਗਰੁੱਪ ਦੇ ਨਾਲ ਜਿਵੇਂ ਪੌਦੇ ਲਾਉਣਾ, ਪੰਛੀਆਂ ਦੇ ਲਈ ਮਤਲਬ ਉਹਨਾਂ ਦੇ ਘਰ ਦੇਣਾ, ਇਹ ਬਹੁਤ ਵਧੀਆ ਇੱਕ ਨਵਾਂ ਤਰੀਕਾ ਇਹਨਾਂ ਨੇ ਸ਼ੁਰੂ ਕਰਿਆ। ਇਹਦੇ ਨਾਲ ਨੌਜਵਾਨਾਂ ਨੂੰ ਚੰਗੀ ਸੋਚ ਵੀ ਮਿਲੇਗੀ ਅਤੇ ਸਾਡਾ ਜਿਹੜਾ ਸਮਾਜ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਹੋਇਆ ਹੋਇਆ, ਉਹਨੂੰ ਠੀਕ ਹੋਣ ਲਈ, ਉਹਨੂੰ ਇੰਪਰੂਵ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਾਂ ਨੂੰ ਮਦਦ ਮਿਲੇਗੀ।
ਕੌਸ਼ਲ ਸਾਹਿਬ, ਜਿਸ ਤਰ੍ਹਾਂ ਨਾ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ ਉਰੇ, ਬੂਟੇ ਲੈਂਦੇ ਹੋਏ ਨਜ਼ਰ ਆ ਰਹੇ ਨੇ, ਚਿੜੀਆਂ ਦੇ ਘਰ ਲੈਂਦੇ ਹੋਏ ਨਜ਼ਰ ਆ ਰਹੇ ਨੇ ਨਾ, ਕਿਸ ਤਰ੍ਹਾਂ ਦਾ ਲੱਗਦਾ ਦਿਲ ਨੂੰ?
ਬਹੁਤ ਵਧੀਆ ਲੱਗਦਾ ਹੈ। ਮੈਨੂੰ ਪਤਾ ਹੈ ਲੋਕ ਵੀ ਦਿਲੋਂ ਚਾਹੁੰਦੇ ਨੇ ਵੀ ਉਹ ਵੱਧ ਤੋਂ ਵੱਧ ਪੌਦੇ ਲਾਉਣ। ਅੱਜ ਅਸੀਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੈ ਤਾਂ ਉਹ ਇਸ ਚੀਜ਼ ਨੂੰ ਵਧੀਆ ਯੂਟੀਲਾਈਜ਼ ਕਰਨਗੇ ਔਰ ਉੱਥੇ ਵੀ ਪੌਦੇ ਲੱਗ ਜਾਣਗੇ ਜਿੱਥੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ।
ਜਿਸ ਤਰ੍ਹਾਂ ਪ੍ਰਿੰਸ ਨੇ ਕਿਹਾ, ਕਹਿੰਦਾ ਵੱਡੇ ਭਾਈ ਸਾਹਿਬ ਦੀ ਕਾਫੀ ਵੱਡੀ ਕਿਰਪਾ ਰਹੀ ਹੈ ਕਿ ਇਹਨਾਂ ਨੇ ਮੈਨੂੰ ਇਸ ਵੱਲ ਤੋਰਿਆ ਸੀਗਾ। ਪਹਿਲਾਂ ਜਦੋਂ ਕੈਂਪ ਲਗਾਇਆ ਉਦੋਂ 5000 ਬੂਟੇ ਵੰਡੇ, ਕਹਿੰਦੇ ਅੱਜ 500 ਚਿੜੀਆਂ ਦੇ ਘਰ ਵੀ ਐਡ ਕਰਤੇ ਉੱਥੇ।
ਹਾਂ, ਮੇਰਾ ਛੋਟਾ ਭਾਈ ਹੈ ਪ੍ਰਿੰਸ ਸਿੱਧੂ। ਚਲੋ ਇਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਵੀਰ ਜੀ, ਅਸੀਂ ਕੁਝ ਨਵਾਂ ਕਰਨਾ ਚਾਹੁੰਦੇ ਹਾਂ, ਤਾਂ ਮੈਂ ਉਹਨਾਂ ਨੂੰ ਸਲਾਹ ਦਿੱਤੀ ਵੀ ਆਪਾਂ ਪੌਦੇ ਲਾਈਏ, ਵਾਤਾਵਰਨ ਜਿਹੜਾ ਅੱਜ ਕੱਲ੍ਹ ਬੜਾ ਖਰਾਬ ਹੋ ਰਿਹਾ, ਉਹਨੂੰ ਸਿੱਧੇ ਰਸਤੇ ਲਾ ਕੇ ਵੱਧ ਤੋਂ ਵੱਧ ਪੌਦੇ ਲਾਈਏ ਆਪਾਂ।
ਤੇ ਬਿਲਕੁਲ ਇਹ ਸਨ ਰਾਹੁਲ ਕੌਸ਼ਲ ਜਿਹੜੇ ਅੱਜ ਖਾਸ ਤੌਰ ਤੇ ਪਹੁੰਚੇ ਨੇ। ਤਾਂ ਕਾਫੀ ਵੱਡਾ ਉਪਰਾਲਾ ਹੈ ਨੌਜਵਾਨਾਂ ਦਾ, ਕਿਉਂਕਿ ਅੱਜ ਸਮਾਜ ਨੂੰ ਜ਼ਰੂਰਤ ਵੀ ਹੈ ਇਸ ਦੀ, ਕਿਉਂਕਿ ਜਿਸ ਤਰ੍ਹਾਂ ਪੇੜ ਪੌਦੇ ਵੱਢੇ ਜਾ ਰਹੇ ਨੇ, ਘਟ ਰਹੀ ਹੈ, ਤਾਂ ਉਸ ਕਰਕੇ ਕਾਫੀ ਜ਼ਰੂਰਤ ਸੀਗੀ ਸਮਾਜ ਨੂੰ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।